ਕੀ ਕਹਿਣਾ ਚਾਹੋਗੇ ਅੱਜ ਜੋ ਸਮਾਗਮ ਜੋ ਹੋ ਰਹੇ ਨੇ ਡੇਰਾ ਬਾਬਾ ਕਰਮ ਸਿੰਘ ਜੀ, ਅੱਜ ਤੁਸੀਂ ਉਚੇਚੇ ਤੌਰ ਤੇ ਪਹੁੰਚੇ?
ਮੈਂ ਜੀ ਸੰਗਤ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ। ਇੱਥੇ ਆਈ ਸੰਗਤ, ਉਹਨਾਂ ਨੂੰ ਯਾਦ ਕਰਦੇ, ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਹੋਈਆਂ ਸਾਨੂੰ ਸਾਰਿਆਂ ਨੂੰ, ਉਹ ਸਾਰੀਆਂ ਹਮੇਸ਼ਾ ਯਾਦ ਰਹਿਣੀਆਂ ਚਾਹੀਦੀਆਂ। ਮੈਨੂੰ ਸਭ ਤੋਂ ਵੱਡੀ ਖੁਸ਼ੀ ਤੇ ਹੁੰਦੀ ਹੈ ਜਦੋਂ ਬੀਬੀਆਂ ਭੈਣਾਂ ਆਉਂਦੀਆਂ, ਨਾਲ ਬੱਚੇ ਆਉਂਦੇ, ਉਹ ਬੱਚੇ, ਆਉਣ ਵਾਲੀ ਜਿਹੜੀ ਪੀੜ੍ਹੀ ਉਹ ਵੀ ਜੁੜ ਜਾਣੀ। ਮੈਂ ਅੱਗੇ ਕਥਾ ਸੁਣਦਾ ਸੀਗਾ ਬਾਬਾ ਜੀ ਦੀ, ਬੜਾ ਜ਼ਿਆਦਾ ਚੰਗਾ ਲੱਗਾ ਕਿ ਅਸਲ 'ਚ ਜਿਹੜਾ ਚੰਗਾ ਕਰਨ ਵਾਲਾ ਬੰਦਾ, ਚੰਗੇ ਕੰਮ ਕਰਨ ਵਾਲਾ ਬੰਦਾ, ਉਹ ਬੰਦੇ ਦੀ, ਉਹਦਾ ਪ੍ਰਚਾਰ ਹੋਣਾ ਚਾਹੀਦਾ। ਉਹਦਾ ਵੱਧ ਪ੍ਰਚਾਰ ਹੋਊਗਾ, ਓਨੇ ਵੱਧ ਬੰਦੇ ਜਿਹੜੇ ਚੰਗੇ ਹੋਣਗੇ। ਚੰਗਿਆਈ ਦਾ ਪ੍ਰਚਾਰ ਹੋਣਾ ਬਹੁਤ ਜ਼ਰੂਰੀ ਹੈ। ਸੋ ਇਸ ਸਮਾਗਮ ਤੇ ਆ ਕੇ ਬੜਾ ਵਡਭਾਗਾ ਮਹਿਸੂਸ ਕਰਦਾ, ਆਪਣੇ ਜੀਆਂ ਨੂੰ ਮਿਲਿਆ ਤੇ ਸਾਰਿਆਂ ਦਾ ਬੜਾ ਧੰਨਵਾਦ ਕਰਦਾ, ਸੰਗਤ ਦਾ ਬਹੁਤ, ਤੇ ਅਰਦਾਸ ਕਰਦਾ ਇੱਥੇ ਆਇਆ ਕਿ ਜਿੰਨੀ ਵੀ ਸੰਗਤ ਇੱਥੇ ਜਿਹੜੀਆਂ ਵੀ ਆਸਾਂ ਮੁਰਾਦਾਂ ਦੇ ਨਾਲ ਆਈ, ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ। ਸਾਡੇ ਹਲਕੇ ਤੇ ਸਾਡੇ ਏਰੀਏ ਤੇ ਸਾਡੇ ਪਰਿਵਾਰਾਂ ਤੇ ਜਿਹੜਾ ਮਿਹਰ ਭਰਿਆ ਹੱਥ ਪ੍ਰਮਾਤਮਾ ਰੱਖੇ, ਚੜ੍ਹਦੀਆਂ ਕਲਾਂ 'ਚ ਰਹਿਣ ਤੇ ਅੱਗੋਂ ਆਉਣ ਵਾਲਾ ਸਮਾਂ ਜਿਹੜਾ ਆ ਬਹੁਤ ਚੰਗਾ ਹੋਵੇ, ਸਾਰੇ ਇੱਕ ਦੂਜੇ ਨਾਲ ਪਿਆਰ ਨਾਲ ਰਹਿਣ ਤੇ ਚੰਗਿਆਈ ਵਾਲੇ ਪਾਸੇ ਵਧੀਏ ਤੇ ਚੰਗੇ ਕੰਮ ਕਰੀਏ। ਤੇ ਰੱਬ, ਮੈਂ ਆਪਣੇ ਲਈ ਵੀ ਕਰਦਾ ਅਰਦਾਸ ਕਿ ਮੇਰੇ ਕੋਲੋਂ ਵੀ ਜਿਹੜਾ ਜਿੰਨਾ ਚੰਗਾ ਕੰਮ ਹੋ ਸਕਦਾ, ਰੱਬ ਚੰਗੇ ਭਲੇ ਕੰਮ ਕਰਾਉਣ, ਲੋਕੀ ਦੁਆਵਾਂ ਦੇਣ। ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਧੰਨ ਧੰਨ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਝੰਗੀ ਡੇਰਾ, ਪਿੰਡ ਮਕਸੂਦਪੁਰ। ਬਾਬਾ ਜੀ ਲੰਗਰ ਚੱਲ ਰਿਹਾ NRI ਵੀਰਾਂ ਦੇ ਸਹਿਯੋਗ ਨਾਲ ਪਿੰਡ ਇਬਰਾਹਿਮਵਾਲ ਤੋਂ। ਆਪਣੀ ਇਲਾਕੇ ਦੀ ਸਾਧ ਸੰਗਤ ਜਿਹੜੀ ਹੈ, ਇਹਨਾਂ ਦੇ ਸਹਿਯੋਗ ਨਾਲ ਚੱਲ ਰਿਹਾ ਤੇ ਲੰਗਰ ਚੱਲ ਰਿਹਾ ਵਾ ਤੰਦੂਰੀ ਫੁਲਕਾ ਤੇ ਚਣੇ। ਅੱਜ ਦੇ ਭਰਾ ਸੇਵਾ ਕਰ ਰਹੇ ਨੇ ਬਹੁਤ ਸ਼ਰਧਾ ਨਾਲ।
ਜੋ ਸਮਾਗਮ ਚੱਲ ਰਹੇ ਨੇ, 3 ਰੋਜ਼ਾ ਸਮਾਗਮ ਚੱਲ ਰਹੇ ਨੇ ਡੇਰੇ ਤੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ ਖਾਸ?
ਉਹਦਾ ਵਧੀਆ ਉਪਰਾਲਾ ਹੋ ਰਿਹਾ, ਵਧੀਆ ਲੰਗਰ ਚੱਲ ਰਹੇ ਨੇ। ਗੁਰੂ ਦੀ ਕਿਰਪਾ, ਸਾਰਿਆਂ ਤੇ ਕਿਰਪਾ ਰੱਖੇ ਮਹਾਰਾਜ ਤੇ NRI ਵੀਰਾਂ ਤੇ ਖਾਸ ਕਰਕੇ ਮਹਾਰਾਜ ਦੀ ਕਿਰਪਾ ਚਾਹੀਦੀ ਹੈ।
ਵਾਹਿਗੁਰੂ ਜੀ, ਸਤਿਨਾਮ ਜੀ। ਵਾਹਿਗੁਰੂ ਜੀ, ਸਤਿਨਾਮ ਜੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ, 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 ਸਤਿਨਾਮ। ਤੇਰਾ ਸਭ ਸਦਕਾ ਵਾਹਿਗੁਰੂ, ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਵਾਹਿਗੁਰੂ। ਤੇਰੀ ਸਭ ਰਚਨਾ ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ, ਸਤਿਨਾਮ ਜੀ, ਸ੍ਰੀ ਵਾਹਿਗੁਰੂ ਜੀ।
ਸਤਿਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਿਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਿਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ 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 ਸਤਿਨਾਮ। ਵਾਹਿਗੁਰੂ ਜੀ ਸਤਿਨਾਮ ਜੀ, ਵਾਹਿਗੁਰੂ ਜੀ ਸਤਿਨਾਮ ਜੀ, ਵਾਹਿਗੁਰੂ ਜੀ ਸਤਿਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਿਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਿਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ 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 ਸਤਿਨਾਮ
ਸਤਿਨਾਮ ਸਤਿਨਾਮ ਸਤਿਨਾਮ।
ਤੇਰਾ ਸਭ ਸਦਕਾ ਵਾਹਿਗੁਰੂ ਵਾਹਿਗੁਰੂ, ਤੇਰਾ ਸਭ
ਸਦਕਾ
ਵਾਹਿਗੁਰੂ ਤੇਰੀ ਸਭ ਰਚਨਾ ਵਾਹਿਗੁਰੂ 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 ਜੀ ਸਤਿਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਿਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਿਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਿਨਾਮ ਜੀ।
ਵਾਹਿਗੁਰੂ,
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਸਤਿਨਾਮ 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 ਸਤਿਨਾਮ। ਵਾਹਿਗੁਰੂ ਜੀ ਸਤਿਨਾਮ ਜੀ, ਵਾਹਿਗੁਰੂ ਜੀ ਸਤਿਨਾਮ ਜੀ, ਵਾਹਿਗੁਰੂ ਜੀ ਸਤਿਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਿਨਾਮ।
ਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਿਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ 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 ਸਤਿਨਾਮ
ਸਤਿਨਾਮ ਸਤਿਨਾਮ।